Waheguru ji ਕਾ ਖਾਲਸਾ, waheguru ਜੀ ਕੀ ਫਤਿਹ। Jaap tv ਦੇ ਵਿੱਚ ਤੁਹਾਡਾ ਸਵਾਗਤ ਹੈ। ਪੂਰੀ ਵੀਡੀਓ ਜ਼ਰੂਰ ਸੁਣਿਓ, ਤੁਹਾਡੇ ਕੰਮ ਆਵੇਗੀ। ਸਾਧ ਸੰਗਤ ਜੀ, ਅਸੀਂ ਅਕਸਰ ਜਦੋਂ ਵੀ ਕਿਤੇ ਪਾਠ ਕਰਦੇ ਹਾਂ ਤਾਂ ਕਈ ਵਾਰ ਸਾਡਾ ਮਨ ਹੈ ਜਿਹੜਾ ਉਹ ਭਟਕ ਜਾਂਦਾ ਹੈ। ਇਹ ਵੀਡੀਓ ਉਹਨਾਂ ਲਈ ਲਾਹੇਵੰਦ ਹੈ। ਸਾਧ ਸੰਗਤ ਜੀ, ਇੱਕ ਗੱਲ ਯਾਦ ਰੱਖਿਓ ਕਿ ਬਿਨਾਂ ਸਵਾਰਥ ਤੋਂ ਥੋੜ੍ਹੀ ਕੀਤੀ ਸੇਵਾ ਵੀ ਪ੍ਰਵਾਨ ਹੁੰਦੀ ਹੈ, ਪਰੰਤੂ ਮਨ ਦੇ ਵਿੱਚ ਸਵਾਰਥ ਰੱਖ ਕੇ ਪੂਰਾ ਦਿਨ ਕਰੀ ਹੋਈ ਸੇਵਾ ਵੀ ਵਿਅਰਥ ਚਲੀ ਜਾਂਦੀ ਹੈ। ਭਾਈ ਗੁਰਦਾਸ ਸਾਹਿਬ ਨੇ ਕਿਹਾ ਹੈ ਕਿ ਇੱਕ japuji sahib ਵੀ ਤੂੰ ਪੜ੍ਹ ਲੈ, ਇੱਕ ਕਦਮ ਵੀ ਗੁਰੂ ਵੱਲ ਤੁਰ ਪੈ, ਪਰ ਮਨ ਦੇ ਵਿੱਚ ਲੋਭ ਲਾਲਚ ਤੇ ਕੋਈ ਸ਼ਰਤ ਨਾ ਹੋਵੇ, ਉਹ japuji sahib ਪੜ੍ਹਿਆ ਹੋਇਆ ਵੀ ਤੇਰੇ ਕਈ ਸਾਲ ਕੰਮ ਆ ਸਕਦਾ ਹੈ। ਤੇਰਾ ਉਸਦੇ ਬਦਲੇ ਵਿੱਚ ਕੋਈ ਸਵਾਰਥ ਨਹੀਂ ਹੋਣਾ ਚਾਹੀਦਾ। ਠੀਕ ਹੈ, ਇਹ ਦੁਨੀਆ ਦੇ ਸੁੱਖ ਪਦਾਰਥ ਚਾਹੀਦੇ ਆ, ਪਰ ਕਦੇ ਗੁਰੂ ਕੋਲੋਂ ਇਹ ਵੀ ਮੰਗਿਆ ਕਰ, ਦਾਤਾ ਅੱਜ ਬਾਣੀ ਪੜ੍ਹੀ ਹੈ, ਇਸ ਦੇ ਬਦਲੇ ਵਿੱਚ ਕੁਝ ਨਹੀਂ ਚਾਹੀਦਾ, ਅੱਜ ਬਸ ਅਸ- ਆਪਣਾ ਪਿਆਰ ਬਖਸ਼ਿਸ਼ ਕਰੋ। ਸੱਚ ਜਾਣਿਓ ਪਿਆਰਿਓ, ਅਗਲੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਵੇਖਿਓ, ਜੋ ਅਗਲੇ ਦਿਨ ਆਨੰਦ ਆਏਗਾ ਨਾ, ਉਹ ਕਦੇ ਵੀ ਨਹੀਂ ਆਇਆ ਹੋਣਾ, ਕਿਉਂਕਿ ਅੱਜ ਤੁਸੀਂ ਮੰਗ ਕੇ ਨਹੀਂ ਆਏ, ਅੱਜ ਸਿਰਫ ਤੁਸੀਂ ਗੁਰੂ ਕੋਲੋਂ ਪਿਆਰ ਮੰਗਿਆ। ਇਸ ਕਰਕੇ ਜੋ ਵੀ ਸੇਵਾ ਕਰਨੀ ਹੈ ਉਹ ਬਿਨਾਂ ਕਿਸੇ ਸਵਾਰਥ ਤੋਂ ਕਰਿਆ ਕਰੋ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।